ਵੱਡੀ ਤੋਂ ਵੱਡੀ ਬਿਮਾਰੀ ਠੀਕ ਹੁੰਦੀ ਹੈ ਬਈ ਆਹ ਪਾਣੀ ਨਾਲ। ਜਿਹੜੇ ਕਹਿੰਦੇ ਨੇ ਸਾਨੂੰ ਇਹ ਰੋਗ ਹੈ, ਸਾਨੂੰ ਇਹ ਰੋਗ ਹੈ, ਇਹ ਪਾਣੀ ਨਾਲ ਤੁਹਾਡੀਆਂ ਸਾਰੀਆਂ ਬਿਮਾਰੀਆਂ ਮਿਟ ਜਾਣਗੀਆਂ। ਪੇਟ ਦੀਆਂ ਜਿੰਨੀਆਂ ਵੀ ਬਿਮਾਰੀਆਂ ਨੇ ਜਾਂ ਫਿਰ ਲੀਵਰ ਦੀ ਬਿਮਾਰੀ ਹੋਵੇ, ਭਾਵੇਂ ਤੁਹਾਨੂੰ ਕਿੰਨਾ ਵੀ ਮੋਟਾਪਾ ਹੋ ਜੇ, ਇਹ ਕੰਮ ਕਰਨ ਨਾਲ ਠੀਕ ਹੋ ਜਾਊਗਾ। ਤੁਸੀਂ ਕੁਝ ਵੀ ਨਹੀਂ ਕਰਨਾ, ਬਸ ਇੱਕ ਖੀਰਾ ਲੈਣਾ, ਇੱਕ ਨਿੰਬੂ ਲੈਣਾ ਤੇ ਨਾਲ ਜਿਹੜਾ ਕੁਛ ਕੁ ਪੁਦੀਨਾ ਲੈਣਾ। ਉਸ ਤੋਂ ਬਾਅਦ ਇੱਕ ਘਰ ਦਾ ਜਿਹੜਾ ਭਾਂਡਾ ਲੈ ਲਓ ਕੋਈ, ਭਾਂਡੇ ਦੇ ਵਿੱਚ 1 ਲੀਟਰ ਪਾਣੀ ਪਾ ਲਓ ਤੇ ਉਸ ਤੋਂ ਬਾਅਦ ਕਰਨਾ ਕੀ ਹੈ ਦੋਸਤੋ, ਵੀਡੀਓ ਨਾਲ ਦੀ ਨਾਲ ਸ਼ੇਅਰ ਕਰ ਚੱਲਿਓ, ਕਿਸੇ ਨਾ ਕਿਸੇ ਦਾ ਭਲਾ ਜ਼ਰੂਰ ਹੋ ਜੂ। ਉਦੋਂ ਬਾਅਦ ਤੁਸੀਂ ਚੱਕਣਾ ਖੀਰਾ, ਖੀਰੇ ਨੂੰ ਕੱਟ ਲਓ ਬਾਈ ਜੀ, ਇੱਕ ਵਧੀਆ ਖੀਰਾ ਚੱਕ ਲਿਓ, ਖੀਰੇ ਨੂੰ ਕੱਟ ਲਓ, ਅੱਧਾ ਕੁ ਕੱਟ ਲਓ, ਜ਼ਿਆਦੇ ਨਹੀਂ, ਅੱਧਾ ਕੁ ਖੀਰਾ ਕੱਟ ਲਓ। ਲੈ ਮੈਂ ਹੌਲੀ ਹੌਲੀ ਜਿਹੜਾ ਖੀਰਾ ਕੱਟ ਰਿਹਾ ਦੇਖੋ ਪਾਣੀ ਦੇ ਵਿੱਚ, ਤੇ ਜਦੋਂ ਆਪਣਾ ਖੀਰਾ ਕੱਟ ਗਿਆ, ਉਦੋਂ ਬਾਅਦ ਕੱਟਾਂਗੇ ਬਾਈ ਜੀ ਆਪਾਂ ਨਿੰਬੂ। ਤੇ ਆਹ ਲਓ ਜੀ, ਖੀਰਾ ਜਿਹੜਾ ਕੱਟ ਗਿਆ ਤੇ ਹੁਣ ਮੈਂ ਚੱਕ ਲਿਆ ਨਿੰਬੂ, ਤੇ ਨਿੰਬੂ ਜਿਹੜਾ ਤੁਸੀਂ ਸਾਰਾ ਇਸ ਪਾਣੀ ਦੇ ਵਿੱਚ ਕੱਟ ਲਓ। ਕਾਫੀ ਜਿਹੜੀਆਂ ਬਿਮਾਰੀਆਂ ਨੇ ਇਸ ਤਰ੍ਹਾਂ ਠੀਕ ਹੋ ਜਾਂਦੀਆਂ ਨੇ ਇਹ ਪਾਣੀ ਪੀਣ ਦੇ ਨਾਲ। ਤੇ ਆਹ ਦੇਖੋ, ਮੈਂ ਇਸ ਤਰ੍ਹਾਂ ਜਿਹੜਾ ਨਿੰਬੂ ਕੱਟ ਲਿਆ ਤੇ ਇਹਦੇ ਵਿੱਚ ਜਿਹੜਾ ਪਾਣੀ ਦੇ ਵਿੱਚ ਪਾਤਾ। ਤੇ ਉਸ ਤੋਂ ਬਾਅਦ ਕੀ ਕਰਨਾ ਹੈ ਨਾ, ਪਹਿਲਾਂ ਮੈਂ ਨਿੰਬੂ ਕੱਟ ਲਾਂ ਸਾਰਾ। ਲਓ ਜੀ ਦੋਸਤੋ, ਨਿੰਬੂ ਜਿਹੜਾ ਕੱਟਿਆ ਗਿਆ ਤੇ ਕੁਛ ਤੁਸੀਂ ਪੁਦੀਨਾ ਲੈ ਲਓ, ਤਾਜ਼ਾ ਪੁਦੀਨਾ ਹੈ ਨਾ, ਤਾਂ ਉਹਦੇ ਵਿੱਚ ਪੰਜ ਸੱਤ ਪੱਤੀਆਂ ਜਿਹੜੀਆਂ ਤੁਸੀਂ ਪਾਣੀ ਦੇ ਵਿੱਚ ਪਾ ਦੇਣੀਆਂ ਨੇ। ਪਹਿਲਾਂ ਇਹਦੇ ਵਿੱਚ ਮੈਂ ਅੱਧਾ ਖੀਰਾ ਪਾਇਆ ਤੇ ਉਦੋਂ ਬਾਅਦ ਜਿਹੜਾ ਕੁਛ ਕੁ ਇੱਕ ਨਿੰਬੂ ਕੱਟ ਕੇ ਪਾਤਾ ਤੇ ਹੁਣ ਜਿਹੜੀਆਂ ਮੈਂ ਪੁਦੀਨੇ ਦੀਆਂ ਪੱਤੀਆਂ ਪਾਤੀਆਂ। ਉਦੋਂ ਬਾਅਦ ਕਰਨਾ ਕੀ ਹੈ ਤੁਸੀਂ ਪਾਣੀ ਦਾ ਨਾ, ਪਾਣੀ ਯਾਰ ਸਰੀਰ ਲਈ ਬਹੁਤ ਫਾਇਦੇਮੰਦ ਹੈ। ਤੁਹਾਨੂੰ ਜਿੰਨਾ ਮਰਜ਼ੀ ਮੋਟਾਪਾ, ਬਹੁਤ ਸਾਰੇ ਲੋਕ ਕਹਿੰਦੇ ਨੇ ਵੀ ਸਾਡਾ ਜਿਹੜਾ ਮੋਟਾਪਾ ਦੂਰ ਨਹੀਂ ਹੁੰਦਾ, ਇਹ ਪਾਣੀ ਪੀਣ ਨਾਲ ਮੈਂ 100% ਗਾਰੰਟੀ ਦਿੰਦਾ ਵੀ ਤੁਹਾਡਾ ਜਿਹੜਾ ਮੋਟਾਪਾ ਹੈ ਉਹ ਠੀਕ ਹੋ ਜਾਊਗਾ, ਤੁਹਾਡੇ ਲੀਵਰ ਵਿੱਚ ਕੋਈ ਵੀ ਬਿਮਾਰੀ ਹੈ ਉਹ ਠੀਕ ਹੋ ਜਾਊਗੀ। ਆਹ ਦੇਖੋ, ਇਸ ਤਰੀਕੇ ਨਾਲ ਜਿਹੜਾ ਮੈਂ ਇਹ ਪਾਣੀ ਤਿਆਰ ਕਰ ਲਿਆ ਤੇ ਹੁਣ ਇਸ ਤੋਂ ਬਾਅਦ ਮੈਂ ਕਰਨਾ ਕੀ ਆ, ਤੁਸੀਂ ਕੁਝ ਵੀ ਨਹੀਂ ਕਰਨਾ। ਆਮ ਘਰਾਂ ਵਿੱਚ ਜਿਹੜਾ ਫਰਿੱਜ ਹੁੰਦਾ ਹੀ ਹੈ ਨਾ, ਹਰੇਕ ਦੇ ਘਰ ਵਿੱਚ ਫਰਿੱਜ ਹੁੰਦਾ, ਤੇ ਫਰਿੱਜ ਦੇ ਵਿੱਚ ਇਹ ਪਾਣੀ ਰੱਖ ਦਿਓ ਤੇ ਤਕਰੀਬਨ 1 ਘੰਟੇ ਤੱਕ ਜਿਹੜਾ ਇਹ ਪਾਣੀ ਫਰਿੱਜ ਦੇ ਵਿੱਚ ਪਿਆ ਰਹਿਣ ਦਿਓ। ਲਓ ਜੀ, ਘੰਟਾ ਪੂਰਾ ਹੋ ਗਿਆ ਤੇ ਫਰਿੱਜ ਚੋਂ ਮੈਨੇ ਜਿਹੜਾ ਪਾਣੀ ਕੱਢ ਲਿਆ ਤੇ ਹੁਣ ਮੈਂ ਤੁਹਾਨੂੰ ਦੱਸਦਾ ਵੀ ਇਸ ਪਾਣੀ ਦਾ ਕਰਨਾ ਕੀ ਹੈ ਨਾ। ਆਹ ਦੇਖੋ, ਥੋੜਾ ਥੋੜਾ ਜਿਹੜਾ ਪਾਣੀ ਦਾ ਰੰਗ ਹੈ ਤੁਹਾਨੂੰ ਬਦਲਾ ਜਿਹੜਾ ਦਿਖਾਈ ਦਊਗਾ, ਕਿਉਂਕਿ ਨਿੰਬੂ ਹੈ ਜਿਹੜਾ ਇਹਦੇ ਵਿੱਚ ਘੁਲ ਗਿਆ ਤੇ ਜਿਹੜੀ ਖੀਰੇ ਦੀ ਸ਼ਕਤੀ ਹੈ, ਪੁਦੀਨੇ ਦੀ ਸ਼ਕਤੀ ਹੈ, ਉਹ ਇਸ ਪਾਣੀ ਵਿੱਚ ਹੈ ਜਿਹੜੀ ਮਿਕਸ ਹੋ ਗਈ। ਤੇ ਉਦੋਂ ਬਾਅਦ ਮੈਂ ਲੈ ਲਈ ਜੀ ਇੱਕ ਬੋਤਲ, ਭਾਵੇਂ ਤੁਸੀਂ ਕੋਈ ਵੀ ਲੈ ਲਓ, ਮੈਂ ਮਿਲਟਨ ਦੀ ਬੋਤਲ ਲੈ ਲਈ ਹੈ ਨਾ, ਤੁਸੀਂ ਕੋਈ ਵੀ ਬੋਤਲ ਲੈ ਸਕਦੇ ਹੋ। ਕਈ ਕਹਿੰਦੇ ਨੇ ਕੱਚ ਦੇ ਭਾਂਡੇ ਵਿੱਚ, ਕੋਈ ਵੀ ਭਾਂਡੇ ਵਿੱਚ ਤਿਆਰ ਕਰ ਸਕਦੇ ਹੋ, ਕੋਈ ਚੱਕਰ ਨਹੀਂ। ਉਦੋਂ ਬਾਅਦ ਤੁਸੀਂ ਇੱਕ ਸਾਫ਼ ਜਿਹੀ ਪੁੰਨੀ ਲੈ ਲਓ ਤੇ ਇਹਦੇ ਵਿੱਚੋਂ ਖੀਰੇ ਕੱਢ ਦਿਓ ਤੇ ਨਾਲ ਜਿਹੜੀਆਂ ਪੱਤੀਆਂ ਨੇ ਪੁਦੀਨੇ ਦੀਆਂ ਉਹ ਕੱਢ ਦਿਓ ਤੇ ਨਾਲ ਜਿਹੜਾ ਜਿੰਨਾ ਵੀ ਨਿੰਬੂ ਹੋਊਗਾ ਉਹ ਕੱਢ ਦਿਓ, ਕਿਉਂਕਿ ਦੋਸਤੋ ਹੁਣ ਜਿਹੜਾ ਜਿੰਨੀ ਵੀ ਇਹਦੀ ਤਾਕਤ ਹੈ ਉਹ ਪਾਣੀ ਦੇ ਵਿੱਚ ਆ ਚੁੱਕੀ ਹੈਗੀ। ਤੇ ਇਸ ਤੋਂ ਬਾਅਦ ਕਰਨਾ ਕੀ ਹੈ, ਆਹ ਦੇਖੋ, ਮੈਂ ਹੌਲੀ ਹੌਲੀ ਜਿਹੜਾ ਸਾਰੇ ਪੁਦੀਨਾ ਵੀ ਕੱਢਤਾ, ਖੀਰੇ ਵੀ ਕੱਢਤੇ ਤੇ ਆਹ ਜਿਹੜਾ ਨਿੰਬੂ ਵੀ ਕੱਢਤਾ। ਦੋਸਤੋ, ਆਹ ਜਿਹੜਾ ਕੱਢਿਆ ਤੁਸੀਂ ਉਹਨੂੰ ਵੀ ਖਾ ਸਕਦੇ ਹੋ, ਖੀਰਾ ਵੀ ਖਾ ਸਕਦੇ ਹੋ, ਪੁਦੀਨੇ ਦੀਆਂ ਪੱਤੀਆਂ ਤੇ ਨਿੰਬੂ ਵੀ ਹੈ ਨਾ ਖਾ ਸਕਦੇ ਹੋ। ਤੇ ਆਹ ਦੇਖੋ, ਇਸ ਤਰ੍ਹਾਂ ਪਾਣੀ ਤਿਆਰ ਹੋ ਗਿਆ ਤੇ ਮੈਂ ਜਿਹੜਾ ਇਸ ਬੋਤਲ ਦੇ ਵਿੱਚ ਇਹ ਪਾਣੀ ਪੁਣ ਲਿਆ ਤੇ ਪਾਣੀ ਪੁਣਿਆ ਜਾ ਰਿਹਾ ਬੋਤਲ ਦੇ ਵਿੱਚ। ਬੋਤਲ ਦੇ ਵਿੱਚ ਪਾਣੀ ਪੁਣਨ ਤੋਂ ਬਾਅਦ ਤੁਸੀਂ ਕਰਨਾ ਕੀ ਹੈ, ਜਦੋਂ ਬੋਤਲ ਦੇ ਵਿੱਚ ਪਾਣੀ ਪੁਣਿਆ ਗਿਆ ਤਾਂ ਇਹਨੂੰ ਸਿਪ ਸਿਪ ਕਰਕੇ ਪੀਣਾ, ਇੱਕੋ ਲਖਤੇ ਪਾਣੀ ਨਹੀਂ ਪੀਣਾ। ਆਹ ਚੀਜ਼ਾਂ ਤੁਸੀਂ ਖਾ ਵੀ ਸਕਦੇ ਹੋ ਤੇ ਜਿਹੜਾ ਪਾਣੀ ਹੈ ਉਹ ਤੁਸੀਂ ਸਾਰੇ ਦਿਨ ਦੇ ਵਿੱਚ ਥੋੜਾ ਥੋੜਾ ਕਰਕੇ ਪੀ ਚਲੋ। ਇਸ ਤਰੀਕੇ ਨਾਲ ਕੋਈ ਵੀ ਬਿਮਾਰੀ ਹੈ ਜਿਹੜੀ ਤੁਹਾਡੇ ਸਰੀਰ ਦੀ ਠੀਕ ਹੋ ਜੂ, ਮੈਂ ਗਾਰੰਟੀ ਲੈਣਾ।